ਵੀਰਾਂ ਦੋਸਤੋ, ਤੁਸੀਂ ਦੇਖ ਰਹੇ ਹੋ ਅਬੋਹਰ ਦੀ ਅਨਾਜ ਮੰਡੀ ਦੀ, ਜਿੱਥੇ ਵਾਈਟ ਗੋਲਡ ਆਇਆ ਹੈ। ਅਬੋਹਰ ਦਾ ਨਾਮ ਕਿੰਨੂ ਤੋਂ ਬਾਅਦ ਜੇ ਲਿਆ ਜਾਂਦਾ ਹੈ ਤਾਂ ਵਾਈਟ ਗੋਲਡ ਯਾਨੀ ਕਿ ਨਰਮਾ ਕਪਾਹ ਵਾਸਤੇ ਲਿਆ ਜਾਂਦਾ ਹੈ। ਤੇ ਇਸ ਵਕਤ ਨਰਮਾ ਅਬੋਹਰ ਮੰਡੀ ਵਿੱਚ ਆ ਗਿਆ ਹੈ ਤੇ ਨਰਮੇ ਦੀ ਖਰੀਦ ਜਿਹੜੀ ਹੈ ਹੁਣ ਸ਼ੁਰੂ ਹੋ ਗਈ ਹੈ ਤੇ ਅੱਜ ਬੋਲੀ ਲੱਗ ਰਹੀ ਹੈ ਨਰਮੇ ਦੀ। ਰੇਟ ਕੀ ਰਹਿਣ ਵਾਲੇ ਹੈ, ਉਹ ਵੀ ਆਪਾਂ ਜਾਣਾਂਗੇ ਤੇ ਆਪਾਂ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਇਸ ਵਾਰ ਦੇ ਜੋ ਰੇਟ ਸ਼ੁਰੂ ਹੋਏ ਆ ਉਹਨਾਂ ਤੋਂ ਕਿਸਾਨ ਜਿਹੜੇ ਆ ਖੁਸ਼ ਨੇ ਜਾਂ ਉਹਨਾਂ ਨੂੰ ਰੇਟ ਹੋਰ ਚਾਹੀਦਾ ਹੈ।
ਪੰਜ, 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 ਪੰਜ ਕਰ ਬਈ, ਪੰਜ, ਪੰਜ, 7205 ਰੁਪਏ। 10, 10, 10, 10, 25, 25, 6, 6, 6, 6, 6, 6, 72 ਰੁਪਏ, 50, 50, 50 ਰੁਪਏ, 50, 7250, 50, 50, 55, 55।
ਇਸ ਵਾਰ ਨਰਮੇ ਦੀ ਬਿਜਾਈ ਵੀ ਬਹੁਤ ਘੱਟ ਹੋਈ ਹੈ ਕਿਉਂਕਿ ਲਗਾਤਾਰ ਅਬੋਹਰ ਦੇ ਵਿੱਚ ਨਰਮੇ ਉੱਪਰ ਗੁਲਾਬੀ ਸੁੰਡੀ ਦਾ ਅਟੈਕ ਹੋ ਰਿਹਾ। ਇਸ ਕਰਕੇ ਕਿਸਾਨਾਂ ਨੇ ਬੜਾ ਪਰਹੇਜ਼ ਕੀਤਾ ਤੇ ਝੋਨੇ ਨੂੰ ਜ਼ਿਆਦਾ ਪ੍ਰੈਫਰੈਂਸ ਦਿੱਤੀ। ਫਿਰ ਵੀ ਕਿਸਾਨਾਂ ਨੇ ਨਰਮਾ ਲਗਾਇਆ ਤੇ ਹੁਣ ਉਹ ਨਰਮਾ ਲੈ ਕੇ ਪਹੁੰਚੇ ਨੇ। ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਕਿ ਰੇਟ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਕੀ ਨਾਮ ਹੈ ਸਰ ਤੁਹਾਡਾ?
ਤਾਰਾ ਸਿੰਘ।
ਕਿਹੜਾ ਪਿੰਡ ਹੈ ਜੀ?
ਪਿੰਡ ਖੜਾ।
ਕਿੰਨਾ ਨਰਮਾ ਲੈ ਕੇ ਆਏ?
4 ਕਿੱਲਿਆਂ ਦਾ ਹੈ।
ਤੇ ਕਿੰਨਾ ਕੁ ਲਗਾਇਆ ਹੋਇਆ?
4.5 ਕਿੱਲੇ ਹੈ।
ਕੀ ਲੱਗਦਾ ਇਸ ਵਾਰੀ, ਕੀ ਰੇਟ ਠੀਕ ਹੈ?
ਰੇਟ ਇਸਕੀ ਮੰਦਾ ਹੈ, ਨਰਮਾ ਵੇਖ ਕੇ ਰੇਟ ਮੰਦਾ ਹੈ।
ਠੀਕ ਹੈ। ਨਰਮੇ ਦੀ ਕੁਆਲਿਟੀ ਕਿਵੇਂ ਹੈ?
ਕੁਆਲਿਟੀ ਅੱਛੀ ਹੈ।
ਕੀ ਕਾਰਨ ਰਹੇ ਵੀ ਇਸ ਵਾਰ ਗੁਲਾਬੀ ਸੁੰਡੀ ਜ਼ਿਆਦਾ ਹੋਣ ਕਰਕੇ ਨਰਮਾ ਬਹੁਤ ਘੱਟ ਬੀਜਿਆ ਗਿਆ ਹੈ?
ਹਾਂ, ਨਰਮਾ ਘੱਟ ਬੀਜਿਆ ਗਿਆ ਹੈ ਕਿਉਂਕਿ ਝੋਨਾ ਜ਼ਿਆਦਾ ਬੀਜਿਆ ਲੋਕਾਂ ਨੇ।
ਠੀਕ ਹੈ। ਤੁਹਾਨੂੰ ਲੱਗਦਾ ਵੀ ਅੱਗੇ ਰੇਟ ਵਧਣਗੇ?
ਕੋਈ ਅਜੇ ਪੱਕਾ ਪਤਾ ਨਹੀਂ, ਵਧਣਗੇ ਬਹੁਤ।
ਕੀ ਰੇਟ ਹੋਣਾ ਚਾਹੀਦਾ ਤੁਹਾਡੇ ਮੁਤਾਬਕ?
ਵੀ ਘੱਟ ਤੋਂ ਘੱਟ 10,000 ਰੁਪਏ ਹੋਣਾ ਚਾਹੀਦਾ।
ਮਾਰਕੀਟ ਕਮੇਟੀ ਦੇ ਅਧਿਕਾਰੀ ਸੁਮਿਤ ਅਤਰੀ ਜੀ ਆਪਣੇ ਨਾਲ ਨੇ, ਜਾਣਾਂਗੇ ਵੀ ਇਸ ਵਾਰ ਬੋਲੀ ਕਿੰਨੇ ਸ਼ੁਰੂ ਹੋਈ ਹੈ, ਕੀ ਰੇਟ ਰਹਿਣ ਵਾਲੇ ਹੈ, ਪਿਛਲੇ ਸਾਲ ਕੀ ਰੇਟ ਸੀਗੇ। ਹਾਂ ਸਰ, ਸਵਾਗਤ ਹੈ ਜੀ।
ਨਮਸਕਾਰ।
ਇਸ ਵਾਰ ਕੀ ਰੇਟ ਸ਼ੁਰੂ ਹੋਇਆ ਜੀ?
7300 ਤੋਂ ਲੈ ਕੇ 7700 ਤੱਕ ਵਿਕ ਰਿਹਾ ਜੀ, ਜਿਹੜਾ ਐਮਐਸਪੀ ਤੋਂ ਉੱਤੇ ਹੀ ਵਿਕ ਰਿਹਾ ਫਿਲਹਾਲ। ਤੇ ਸੋਮਵਾਰ 1 ਨੰਬਰ ਸੈੱਟ ਤੋਂ ਬੋਲੀ ਸ਼ੁਰੂ ਹੁੰਦੀ ਹੈ, ਮੰਗਲਵਾਰ 13 ਤੋਂ, ਐਵੇਂ ਅਲਟਰਨੇਟ ਦਿਨ ਚੱਲਦੀ ਹੈ। ਹਾਂਜੀ, ਤੇ ਬੋਲੀ ਪ੍ਰੋਪਰ ਚੱਲ ਰਹੀ ਹੈ। ਕੁਝ 2-3 ਦਿਨ ਤੱਕ ਜਿਵੇਂ ਕਿ ਝੋਨੇ ਦੀ ਆਮਦ ਵਧੇਗੀ, ਉਸ ਤੋਂ ਬਾਅਦ ਸ਼ਾਇਦ ਮੰਡੇ ਤੋਂ ਆਪਾਂ ਨਰਮਾ ਮੰਡੀ ਲੈ ਕੇ ਜਾਵਾਂਗੇ ਜੀ।
ਕਪਾਹ ਦੇ ਕੀ ਰੇਟ ਚੱਲ ਰਿਹਾ?
ਕਪਾਹ 84 ਤੱਕ, 8400 ਤੱਕ ਵਿਕੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਕੀ ਉਮੀਦ ਕੀ ਹੈ ਇਸ ਵਾਰ, ਕਿਉਂਕਿ ਸੁੰਡੀ ਬਹੁਤ ਪਈ ਸੀਗੀ ਨਰਮੇ
ਨਹੀਂ, ਇਸ ਵਾਰ ਕੁਆਲਿਟੀ ਪਿਛਲੇ ਸਾਲ ਨਾਲੋਂ ਕਾਫੀ ਬਿਹਤਰ ਹੈ ਜੀ, ਪਰ ਨਰਮਾ ਉਵੇਂ ਵਜ਼ਨ ਘੱਟ ਹੈ ਥੋੜਾ, ਪਰ ਰੇਟ ਠੀਕ ਹੈ ਜੀ, ਪਿਛਲੇ ਸਾਲ ਨਾਲੋਂ ਬਹੁਤ ਵਧੀਆ ਹੈ।
ਹੁਣ ਤੱਕ ਕਿੰਨੀ ਕੁ ਆ ਚੁੱਕੀ ਨਰਮਾ ਕਪਾਹ?
ਫਿਲਹਾਲ ਤੇ 2000 ਕੁਇੰਟਲ ਹੀ ਆਇਆ, ਕਿਉਂਕਿ ਹੜਤਾਲ ਸੀਗੀ 4 ਦਿਨ ਆੜ੍ਹਤੀਆਂ ਦੀ, ਕੱਲ ਤੋਂ ਸ਼ੁਰੂ ਹੋਇਆ ਨਰਮਾ। ਤੇ ਸਤੰਬਰ ਮਹੀਨੇ 'ਚ 500 ਕੁਇੰਟਲ ਆਇਆ ਸੀ ਬਸ।
ਕਪਾਹ ਜੀ?
ਕਪਾਹ 200-250 ਕੁਇੰਟਲ ਟੋਟਲ ਆਈ ਹੈ ਜੀ ਹੁਣ ਤੱਕ।
ਪਿਛਲੇ ਸਾਲ ਦੇ ਕੰਪੈਰੀਜ਼ਨ ਕੀ ਰੇਟ ਸੀਗੇ ਪਿਛਲੇ ਸਾਲ ਤੇ ਇਸ ਸਾਲ ਕਿੰਨੇ ਕੁ ਰੇਟ ਹੋ ਗਿਆ?
ਰੇਟ ਤੇ ਕੋਈ 1000 ਰੁਪਏ ਦਾ ਕਾਫੀ ਫਰਕ ਹੈ ਜੀ, ਜ਼ਿਆਦਾ ਇਸ ਵਾਰ, ਪਿਛਲੇ ਵਾਰ ਘੱਟ ਸੀਗਾ ਜੀ।
ਅਰਾਈਵਲ ਪਿਛਲੇ ਵਾਰ ਜ਼ਿਆਦਾ ਸੀ, ਅਰਾਈਵਲ ਘੱਟ ਹੈ, ਪਰ ਰੇਟ ਜ਼ਿਆਦਾ ਇਸ ਵਾਰ।
ਹੋਰ ਵੀ ਕਿਸਾਨ ਆਪਣੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਕੀ ਰੇਟ ਚਾਹੁੰਦੇ ਆ ਕਿਸਾਨ ਜੀ। ਹਾਂ ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਾਹਬਾਜ਼ ਸਿੰਘ ਹੈ ਜੀ, ਪਿੰਡ ਕੁੰਡਲਾ ਜੀ।
ਜੀ।
ਹਾਂਜੀ।
ਕਿੰਨਾ ਕੁ ਨਰਮਾ ਇਸ ਵਾਰ ਹੋਇਆ ਜੀ?
ਨਰਮਾ ਤਾਂ ਇਸ ਵਾਰੀ ਝਾੜ ਤਾਂ ਬਿਲਕੁਲ ਘੱਟ ਹੈ ਜੀ। ਚਲੋ ਇਸ ਵਾਰ ਕੁਆਲਿਟੀ ਵੈਸੇ ਚੰਗੀ ਬਣੀ ਹੈ, ਕਿਉਂਕਿ ਸੁੰਡੀ ਤੋਂ ਥੋੜਾ ਜਿਹਾ ਬਚਤ ਰਹੀ ਹੈ।
ਠੀਕ ਹੈ।
ਪਰ ਫਿਰ ਵੀ ਪਿਛਲੇ 2-3 ਸਾਲਾਂ ਤੋਂ ਆਪਾਂ ਦੇਖੀਏ ਨੇ ਨਰਮਾ ਬੈਲਟ ਹੈ ਜਿਹੜੀ ਇਹ ਬਿਲਕੁਲ ਬਰਬਾਦ ਹੋਣ ਦੇ ਕੰਢੇ ਤੇ ਪਹੁੰਚ ਗਈ ਹੈ, ਕਿਉਂਕਿ ਸਰਕਾਰਾਂ ਦੀ ਅਣਦੇਖੀ ਹੈ। ਦੂਜੇ ਨੰਬਰ ਤੇ ਇਹ ਜੀ ਕੋਈ ਚੰਗੇ ਬੀਜ ਮਿਲਣ ਕਿਸਾਨਾਂ ਨੂੰ ਤੇ ਭਾਅ ਘੱਟ ਤੋਂ ਘੱਟ 10,000 ਰੁਪਇਆ ਪ੍ਰਤੀ ਕੁਇੰਟਲ ਆਪਾਂ ਨੂੰ ਨਰਮੇ ਦਾ ਚਾਹੀਦਾ ਜੀ।
ਠੀਕ।
ਹਾਂਜੀ, ਫੇਰ ਹੀ ਕਿਸਾਨ ਮੰਨ ਲਓ ਮੁੜ ਆਪਦੀ ਲੀਹ ਤੇ ਆਊਗਾ ਤੇ ਜਿਹੜਾ ਝੋਨਾ ਕਣਕ ਵਾਲੇ ਚੱਕਰ ਚੋਂ ਬਾਹਰ ਨਿਕਲ ਸਕਦਾ।
ਠੀਕ। ਇਸ ਵਾਰ ਨਰਮੇ ਦੀ ਕੁਆਲਿਟੀ ਠੀਕ ਹੈ ਕਿਉਂਕਿ ਇਸ ਵਾਰ ਸੁੰਡੀ ਦਾ ਅਟੈਕ ਨਹੀਂ ਹੋਇਆ, ਲੇਕਿਨ ਬੜੀ ਬਦਕਿਸਮਤੀ ਹੈ ਕਿ ਕਿਸਾਨ ਜਦੋਂ ਨਰਮਾ ਜ਼ਿਆਦਾ ਲਗਾ ਲੈਂਦੇ ਤਾਂ ਸੁੰਡੀ ਦਾ ਅਟੈਕ ਜ਼ਿਆਦਾ ਹੋ ਜਾਂਦਾ ਹੈ ਤੇ ਉਦੋਂ ਭਾਅ ਵੀ ਬਹੁਤ ਘੱਟ ਮਿਲਦੇ ਆ। ਪਿਛਲੇ ਸਾਲ ਕਿਸਾਨਾਂ ਨੂੰ ਆਪਣਾ ਨਰਮਾ ਵੇਚਣ ਵਾਸਤੇ ਅਬੋਹਰ ਦੀਆਂ ਸੜਕਾਂ ਉੱਪਰ ਦਿਨ ਰਾਤ ਧਰਨੇ ਲਾਣੇ ਪਏ ਸੀ, ਉਸ ਤੋਂ ਬਾਅਦ ਜਾ ਕੇ ਇਹਨਾਂ ਦੀ ਨਰਮੇ ਦੀ ਫਸਲ ਵਿਕੀ ਸੀ। ਇਸ ਵਾਰ ਦੇਖਣਾ ਹੋਵੇਗਾ ਕਿ ਕਿਸਾਨਾਂ ਸਾਹਮਣੇ ਕੀ ਸਮੱਸਿਆ ਆਉਂਦੀ ਹੈ। ਇਸ ਵਾਰ ਇਹ ਦੇਖਣਾ ਹੋਵੇਗਾ ਕਿ ਕਿਸਾਨ ਜਿਹੜਾ ਹੈ ਕਿ ਖੁਸ਼ ਹੁੰਦੇ ਹੈ ਕਿ ਨਹੀਂ ਹੁੰਦੇ, ਉਹਨਾਂ ਨੂੰ ਰੇਟ ਪੂਰਾ ਮਿਲਦਾ ਹੈ ਕਿ ਨਹੀਂ ਮਿਲਦਾ, ਇਹ ਆਉਣ ਵਾਲਾ ਵਕਤ ਹੀ ਦੱਸੇਗਾ। ਅਬੋਹਰ ਤੋਂ ਸਵੇਰਾ ਟੀਵੀ ਲਈ ਧਰਮਿੰਦਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।